ਮੋਟਾ ਮੋਟਾ ਦੱਸ ਦਿੰਨੀ ਆ, ਇਹ ਜਿਹੜਾ ਸਾਡਾ ਪ੍ਰੋਗਰਾਮ ਹੈ, ਇਹਦੇ 'ਚ ਅਸੀਂ ਪਿੰਡ ਦੇ ਬਜ਼ੁਰਗਾਂ ਨਾਲ ਤੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਵਿਦੇਸ਼ਾਂ ਤੱਕ ਇਹ ਗੱਲ ਪਹੁੰਚਦੀ ਹੈ, ਵਿਦੇਸ਼ਾਂ ਤੱਕ ਲੋਕੀ ਇਹ ਸ਼ੋਅ ਨੂੰ ਦੇਖਦੇ ਨੇ, ਕਿਉਂਕਿ ਪਿੰਡਾਂ ਬਾਰੇ ਲੋਕਾਂ ਨੂੰ ਜਾਣਕਾਰੀ ਨਹੀਂ ਹੈ ਜਿਹੜੀ, ਉਹ ਵੀ ਸ਼ਹਿਰੀਆਂ ਲੋਕਾਂ ਤੱਕ ਪਹੁੰਚ ਜਾਂਦੀ ਹੈ ਤੇ ਉਹ ਵਿਦੇਸ਼ਾਂ ਤੱਕ ਵੀ ਪਹੁੰਚ ਜਾਂਦੀ ਹੈ। ਸੋ ਅਸੀਂ ਗੱਲਬਾਤ ਚਾਰਾਂ ਨਾਲ ਕਰਾਂਗੇ। ਸੋ ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਤੁਸੀਂ ਵਿਆਹੇ ਹੋ?
ਹਾਂਜੀ।
ਤੁਸੀਂ ਵਿਆਹੇ ਹੋ?
ਵਿਆਹ ਹੋਏ, ਬੱਚੇ ਪੋਤੇ ਪੋਤੇ ਵਾਲੇ ਆ।
ਪੋਤੇ ਪੋਤੀਆਂ ਵਾਲੇ। ਤੇ ਬਾਪੂ, ਅਗਰ ਵਿਆਹੇ ਬੰਦੇ ਬ- ਬ- ਔਰਤ ਨੂੰ ਤਾਂ ਪੈਨਸ਼ਨ ਲੱਗਦੀ ਹੈ, ਵਿਆਹੇ ਬੰਦੇ ਨੂੰ ਪੈਨਸ਼ਨ ਲੱਗਣੀ ਚਾਹੀਦੀ ਹੈ?
ਹਾਂਜੀ। ਹਾਂਜੀ, ਲੱਗਣੀ ਚਾਹੀਦੀ ਹੈ।
ਕਿੰਨੀ ਲੱਗਣੀ ਚਾਹੀਦੀ ਹੈ?
ਚਲੋ ਮ, ਜੋ ਬਣਦੀ ਹੈ ਪੰਦਰਾਂ ਵੀਹ ਜਾਂ ਦੋ ਹਜ਼ਾਰ ਜਾਂ ਕੁਛ ਵੀ ਤਾਂ ਲੱਗਣੀ ਚਾਹੀਦੀ ਹੈ, ਜਦੋਂ ਬੰਦਾ ਬੰਦਾ ਗੁਜ਼ਾਰਾ ਕਰ ਸਕੇ।
ਤੇ ਬਾਪੂ, ਜੇ ਵਿਆਹੇ ਬੰਦੇ ਨੂੰ ਤਾਂ ਤੁਸੀਂ ਦੋ ਹਜ਼ਾਰ ਘੱਟ ਕਹਿ ਤਾ, ਉਹਦੇ ਖਰਚੇ ਬਹੁਤ ਹੈ, ਉਹਦੀ ਜਨਾਨੀ ਦੇ ਖਰਚੇ ਬਹੁਤ ਨੇ, ਕੋਈ ਹੋਰ ਮੰਗ ਕਰਨੀ ਹੈ ਸਰਕਾਰ ਤੋਂ?
ਹਾਂ, ਮੰਗਾਂ ਤਾਂ ਬਹੁਤ ਰਹੀਆਂ, ਹੁਣ ਜੇ ਅਸਲੀ ਬੰਦੇ ਤਾਂ ਪੰਜ ਹਜ਼ਾਰ ਰੁਪਏ ਚਾਹੀਦਾ।
ਅੱਛਾ, ਪੰਜ ਹਜ਼ਾਰ ਰੁਪਇਆ।
ਪੰਜ ਹਾਂ, ਵੀ ਉਹ ਤਾਂ ਕਿਉਂਕਿ ਫਿਰ ਕੋਈ ਨਾ ਕੋਈ ਤੋਂ ਕੋਈ ਬੰਦਾ ਟਾਈਮ ਪਾਸ ਕਰ ਲੈਂਦਾ।
ਹਾਂ, ਅੱਛਾ।
ਹਾਂ।
ਤੇ ਫਿਰ ਵੀ ਬਾਪੂ ਦੀ ਮੰਗ ਹੈ ਜੀ ਪੰਜ ਹਜ਼ਾਰ ਰੁਪਇਆ ਘੱਟੋ ਘੱਟ ਪੈਨਸ਼ਨ ਹੋਣੀ ਚਾਹੀਦੀ। ਬਾਪੂ, ਮਾੜੇ ਜਿਹੇ ਖਰਚੇ ਤਾਂ ਗਿਣਾ ਦਿਓ ਸਰਕਾਰ ਨੂੰ ਵੀ ਕਿਹੜੇ ਕਿਹੜੇ ਨੇ। ਚਲ ਪੰਜ ਹਜ਼ਾਰ ਤੁਸੀਂ ਕਾਹਦਾ ਮੰਗ ਰਹੇ ਹੋ, ਇਹ ਵੀ ਦੱਸ ਦਿਓ।
ਹਾਂ। ਦੇਖੋ, ਅ, ਦੁੱਧ ਦਾ ਖਰਚਾ, ਰੋਟੀ ਪਾਣੀ ਦਾ ਖਰਚਾ, ਦਾਲਾਂ ਦਾ
ਹਾਂ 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 ਹਾਂ।
ਗੈਸ ਸਿਲੰਡਰ, ਗੈਸ ਸਿਲੰਡਰ ਮੇਨ।
ਖਰਚਾ, ਹੈਂ, ਗੈਸ ਸਿਲੰਡਰ ਦਾ ਖਰਚਾ।
ਤੇ ਫਿਰ ਬਾਪੂ ਪੰਜ ਹਜ਼ਾਰ ਤਾਂ ਘੱਟ ਆ ਫਿਰ।
ਵੀ ਚਲੋ ਕੁਛ ਕੋ ਜਾਇਜ਼ ਗੁਜ਼ਾਰਾ ਹੋ
ਪੰਜ ਤਾਂ ਘੱਟ ਆ ਵੈਸੇ, ਚੱਲ ਪੰਜ ਨਾਲ ਤਾਂ ਗੁਜ਼ਾਰਾ ਜਾਇਜ਼ ਆ,
ਅੱਛਾ, ਜਾਇਜ਼ ਹੈ।
ਜਾਂਦਾ।
ਮਾੜੀ ਮੋਟੀ ਤਾਂ ਸਹੂਲਤ ਹੋਊ।
ਹਾਂ ਹਾਂ।
ਅੱਛਾ, ਮਾੜੀ ਮੋਟੀ ਸਹੂਲਤ ਹੋਊਗਾ।
ਹੂੰ ਹੂੰ।
ਹਾਂ, ਮਾੜੀ ਮੋਟੀ ਚਲੋ ਫਾਇਦਾ।
ਅੱਛਾ, ਤੇ ਬਾਪੂ ਕੀ ਕਹਿੰਦੇ ਨੇ ਫਿਰ, ਅ, ਔਰਤਾਂ ਨੂੰ ਕਿੰਨੀ ਲੱਗਣੀ ਚਾਹੀਦੀ ਹੈ ਇੱਕ ਘਰ 'ਚ?
ਔਰਤਾਂ ਨੂੰ ਵੀ ਬਰਾਬਰ ਦੇਣਾ ਹੀ ਆ।
ਅੱਛਾ, ਮਤਲਬ ਤੁਸੀਂ ਚਾਹੁੰਦੇ ਹੋ ਮੀਆਂ ਬੀਵੀ ਨੂੰ ਪੈਨਸ਼ਨ ਲੱਗ ਜਾਵੇ।
ਬਰਾਬਰ ਹਾਂ ਜੀ।
ਉਹ ਤਾਂ ਜੀ ਸਾਜੀ ਰਹੂ ਜੀ, ਉਹਦਾ ਆਪਣਾ ਸਾਡੇ ਨਾਲ ਖਰਚਾ ਵੱਧਦਾ ਉਹਦਾ ਘਰੇਲੂ।
ਅੱਛਾ, ਤੇ ਬਾਪੂ ਹੁਣ ਪੈਨਸ਼ਨ ਆ ਰਹੀ ਹੈ ਆਪਣੇ ਖਾਤਿਆਂ 'ਚ?
ਹਾਂ, ਆ ਰਹੀ ਆ।
ਵੱਧ ਆ ਰਹੀ ਹੈ ਕਿ ਉਹ ਘੱਟ ਹੀ ਹੈ?
ਨਹੀਂ ਨਹੀਂ, ਉੱਨੀ ਪੰਦਰਾਂ ਸੌ ਹੀ ਆ।
ਨਹੀਂ, ਪੰਦਰਾਂ ਸੌ ਰੁਪਏ, ਉਹੀ ਪੰਦਰਾਂ ਸੌ ਦਾ।
ਅੱਛਾ, ਤੇ ਫਿਰ ਜੜੀ ਬੂਟੀ ਦਾ ਵੀ ਤਾਂ ਖਰਚਾ ਹੁੰਦਾ, ਦਵਾਈ ਬੂਟੀ ਦਾ?
ਹਾਂ। ਉਹ ਦਵਾਈ ਵਿੱਚ ਮੈਂ ਕਿਹਾ ਮੈਂ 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 ਆਪਦੇ ਆਪਦੇ ਤੇ ਮੈਂ ਲਾਵਾਂ
ਜੜੀ ਬੂਟੀ ਦਾ ਕੀ ਆ, ਤੁਰੇ ਫਿਰਦੇ ਆ।
ਹਾਂ।
ਤਾਂ ਮੇਰਾ ਤਕਰੀਬਨ ਤਿੰਨ ਕੁ ਸਾਰੇ ਹਜ਼ਾਰ ਰੁਪਈਆ, ਅ, ਤਿੰਨ ਸੌ ਰੁਪਈਆ ਦਵਾਈ ਬੂਟੀ ਦਾ।
ਅੱਛਾ, ਤੇ ਹੁਣ ਤੁਸੀਂ ਮੇਰੀ ਗੱਲ ਸੁਣੋ, ਸਾਰੀ ਗੱਲ ਛੱਡੋ, ਇਹ ਤਾਂ ਹੋ ਗਈ ਗੱਲ ਵਿਆਹਿਆਂ ਦੀ। ਆਪਣੇ ਪਿੰਡ 'ਚ ਛੜੇ ਕਿੰਨੇ ਆ?
ਹੋਣਗੇ ਪੰਦਰਾਂ ਅਠਾਰਾਂ ਕੁ ਤਾਂ।
ਤੇ ਛੜਿਆਂ ਦੀ ਕਿੰਨੀ ਲਵਾਈ ਹੈ?
ਛੜਿਆਂ ਦੇ ਵੀ ਬਰਾਬਰ ਦੀ ਚਾਹੀਦੀ ਆ, ਕਿ ਛੜੇ ਨੇ ਕਿਹੜਾ ਚੁੱਪ ਮੈਂ ਉਹ ਛ- ਛੜੇ ਦਾ ਉਦੋਂ ਵੀ ਔਖੇ ਆ, ਭਾਂਡੇ ਵੀ ਆਪ ਧੋਣੇ ਪੈਂਦੇ ਆ।
ਹੈਂ? ਕਿਆ ਬਾਤ ਆ। ਨਹੀਂ, ਫਿਰ ਛੜਿਆਂ ਦੀ ਪੈਨਸ਼ਨ ਬਾਰੇ ਗੱਲ ਕਰੋ, ਕਿੰਨੀ ਲਵਾਈ ਹੈ?
ਬਈ ਬਰਾਬਰ ਦੀ ਪੰਜ ਦੀ ਚਾਹੀਦੀ ਆ।
ਉਹਨਾਂ ਨੂੰ ਪੰਜ ਚਾਹੀਦੀ, ਤੇ ਉਹਨਾਂ ਦੇ ਖਰਚੇ ਵੀ ਦੱਸ ਦਿਓ ਬਾਪੂ ਫਿਰ, ਨਾਲੇ ਛੜੇ ਇਕੱਲੇ ਨੇ, ਉਹਨਾਂ ਨੂੰ ਪੰਜ ਹਜ਼ਾਰ ਕਿਉਂ?
ਖਰਚਾ ਤੇ ਉਹਨਾਂ ਨੂੰ ਅਹ, ਮੈਂ ਤਕਰੀਬਨ ਦੋ ਸੌ ਤੀਹ ਰੁਪਏ ਤਾਂ ਵੀਹ ਰੁਪਏ ਰੰਬ ਦੀ ਪਊਆ ਦਾਈ ਦਾ ਵਧੀਆ। ਠੀਕ ਆ ਜੀ।
ਹਾਂ
ਮਗਰੋਂ ਦੇਖ ਲਓ ਡੇਲੀ ਦੀ ਪੇਮੈਂਟ ਜੇ ਆਪਾਂ ਤੇ ਦੋ ਸੌ ਦਾ ਰੋਜ਼ ਲਾਉਂਦੇ ਆ, ਛੇ ਹਜ਼ਾਰ ਹੋ ਗਿਆ।
ਹਾਂ। ਤੇ ਫਿਰ ਬਾਪੂ,
ਹਜ਼ਾਰ ਰੁਪਇਆ ਕਿਧਰੋਂ ਹੋਰ ਲੈ ਆਊਗਾ, ਚੱਲ ਮਹੀਨਾ ਠੰਡ 'ਚ ਤਾਂ ਕੱਢੂ।
ਤੇ ਬਾਪੂ ਅੱਛਾ, ਛੜਿਆਂ ਦੀ ਠੰਡ ਕਢਾਉਣ ਵਾਸਤੇ ਤੁਸੀਂ ਕਹਿ ਰਹੇ ਹੋ ਪੈਨਸ਼ਨ?
ਨਹੀਂ, ਠੰਡ ਨਹੀਂ, ਛ- ਛੜੇ ਨੂੰ ਹੈ ਹੀ ਇਹੀ ਦਾਰੂ ਹੀ ਆ ਬਸ, ਹੋਰ ਕੀ ਆ।
ਹਾਂ, ਛੜਿਆਂ ਦੀ ਮਤਲਬ ਜ- ਜਨਾਨੀ ਦਾਰੂ ਹੋਈ।
ਹੂੰ।
ਦਾਰੂ ਸਭ ਕੁਝ ਹੀ ਦਾਰੂ ਵੀ।
ਅੱਛਾ, ਦਵਾ ਦਾਰੂ ਹੋਈ। ਤੇ ਬਾਪੂ ਫਿਰ ਸਰਕਾਰ ਕਿਸੇ ਦੀ ਸ਼ਰਾਬ ਦੇ ਪੈਸੇ ਕਿਉਂ ਦੇਵੇ?
ਅਸੀਂ ਤਾਂ ਕਹਿੰਦੇ ਸਰਕਾਰ ਸਬਸਿਡੀ ਦੇ ਦੇਵੇ ਇਹਨਾਂ ਨੂੰ ਸ਼ਰਾਬ। ਕਿਉਂ ਓਏ ਮਾਮਾ ਬੋਲ ਆ।
ਕਿਆ ਬਾਤਾਂ, ਕਿਆ ਬਾਤਾਂ। ਅੱਛਾ ਬਾਪੂ, ਤੁਸੀਂ ਛੜੇ ਹੋ?
ਆ ਜਾ ਉਹਦੇ ਤੂੰ।
ਤੁਸੀਂ ਛੜੇ ਹੋ? ਕਿਉਂ ਬਾਪੂ ਜੀ?
ਸਾਡੇ ਕਹਿੰਦੇ ਤੋਂ ਵਧੀਆ ਬੰਦੇ ਦੇ।
ਅੱਛਾ, ਇੱਕ ਮਿੰਟ।
ਸੁਲਝੇ।
ਆ ਆ ਜਾਓ, ਆ ਜਾਓ।
ਆ ਜਾ, ਤੂੰ ਵੀ ਉਹਦੇ।
welcome welcome. ਗਗਨ ਸੇ ਆ ਰਹੇ ਬੇਟਾ, ਸਾਈਡ।
ਇਹ ਤਾਂ ਵਿਆਹ ਆਇਆ ਤਾਂ ਛੜਾ ਨਹੀਂ ਹੈਗਾ।
ਉਹ ਨਾ ਹੋਵੇ ਯਾਰ। ਆ ਜਾਣਾ।
ਅੱਛਾ ਮੈਂ ਹਾਂ, ਅੱਛਾ, ਇਹਦੇ ਚ ਕੀ ਆ?
ਵਿਆਹ ਵਾ ਤਾਂ ਵਿਆਹ ਵਾ, ਛੜੇ ਨਾਲੋਂ ਭੈੜਾ, ਛੜੇ ਨਾਲੋਂ ਭੈੜਾ ਤੈਨੂੰ ਵਿਆਹ
ਅਸੀਂ ਤਾਂ ਰੌਣਕ ਸੱਥਾਂ ਦੀ ਦਿਖਾਉਣੀ ਹੈ, ਇਹੀ ਰੌਣਕ ਹੁੰਦੀ ਹੈ।
ਨਹੀਂ, ਠੀਕ ਆ।
ਠੀਕ ਹੈ ਬਾਪੂ, ਤੁਸੀਂ ਛੜੇ ਹੋ?
ਹਾਂ।
ਤੇ ਮੈਨੂੰ ਦੱਸੋ ਕਿੰਨੀ ਪੈਨਸ਼ਨ ਲਵਾਈ ਹੈ?
ਮਰਜ਼ੀ ਲਵਾ ਦੇ।
ਉਹ ਕਿੰਨੀ ਦਾ ਗੁਜ਼ਾਰਾ ਹੋਊ ਤੇਰਾ?
ਪੰਜ ਛੇ ਹਜ਼ਾਰ ਕਹਦੇ, ਪੰਜ ਛੇ ਹਜ਼ਾਰ।
ਦੇਖ, ਪਊਆ ਰੋਜ਼ ਲਾਉਂਦਾ ਪੱਕਾ ਇੱਕ ਸੌ ਤੀਹ ਰੁਪਏ, ਵੀਹ, ਇੱਕ ਸੌ ਵੀਹ ਦਾ।
ਤੇ ਬਾਪੂ ਆਪੇ ਦੱਸੋ ਕਿ
ਇੱਕ ਸੌ ਵੀਹ ਰੁਪਏ ਤੇ ਛੱਤੀ ਸੌ ਰੁਪਏ ਤਾਂ ਹੀ ਹੋ ਗਿਆ।
ਤੇ ਵਿਦੇਸ਼ਾਂ ਵਿਦੇਸ਼ਾਂ 'ਚ ਵੀ ਲੋਕੀ ਦੇਖਦੇ, ਹੋ ਸਕਦਾ ਕੋਈ ਵਿਦੇਸ਼ੀ ਬੰਦਾ ਹੀ ਤੁਹਾਡੇ ਤੇ ਮਿਹਰਬਾਨ ਹੋ ਜਾਵੇ।
ਲੈ, ਉਹ ਤਾਂ ਉਹ ਤਾਂ ਦੇ
ਤੁਸੀਂ ਬਾਪੂ ਦੱਸੋ, ਅ, ਤੁਸੀਂ ਸਾਡੇ ਸ਼ੋਅ ਦੇ ਜ਼ਰੀਏ ਲੱਗ ਸਕਦੀ ਹੈ ਛੜਿਆਂ ਨੂੰ ਪੈਨਸ਼ਨ, ਤੁਸੀਂ ਆਪਣੀ ਮੰਗ ਰੱਖੋ।
ਲਾਓ ਜੀ ਲਾਓ, ਪੰਜ ਹਜ਼ਾਰ ਤਾਂ ਜਾਇਜ਼ ਆ।
ਤੁਸੀਂ ਆਪ ਦੱਸੋ ਨਾ ਬਾਪੂ।
ਮੰਗੋ ਤੂੰ ਪੰਜ ਤਾਂ ਮੰਗ ਲਾ।
ਕਹਦੇ ਕਹਦੇ ਕੁਛ।
ਹੈਂ, ਸਰਕਾਰ ਤੋਂ ਮੰਗਣੀ ਆ ਤਾਂ।
ਇਹ ਤਾਂ ਕਹਿੰਦੇ ਰੱਬ ਦੇ ਸਹਾਰੇ ਹੀ ਚੱਲਾਂਗੇ।
ਅੱਛਾ ਰਾ-
ਇਹ ਅਸੀਂ ਮੰਗ ਨਹੀਂ ਕਰਾਂਗੇ।
ਹਾਂ, ਅੱਗੇ ਆ ਜਾਓ।
ਮਿਲਣੀ ਨਹੀਂ, ਯਕੀਨ ਨਹੀਂ ਆ ਪੰਜ ਹਜ਼ਾਰ ਦੇ ਦੂ। ਕਿਉਂ?
ਅੱਛਾ ਬਾਪੂ, ਫਿਰ ਜਿਵੇਂ ਮੇਰੀ ਗੱਲ ਸੁਣੋ ਤੇ ਹਾਂਜੀ।
ਬੋਝ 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 ਅ, ਸੈਂਟਰ ਦੇ ਕਰਜ਼ੇ ਦਾ ਵੀ ਬਹੁਤ ਹੋ ਗਿਆ। ਇਹ ਤਾਂ ਸਹੂਲਤਾਂ ਦੇ ਹੈਲੀਕਾਪਟਰ ਉਡਾਈ ਫਿਰਦੇ ਆ, ਜਾਂ ਕੋਈ ਹੋਰ ਕਿਹੜਾ, ਜਾਂ ਬੈਠੇ ਆ।
ਹਾਂ, ਬਿਲਕੁਲ ਸਹੀ। ਨਹੀਂ ਫਿਰ ਬਈ ਦੇਖੋ, ਛੜਿਆਂ ਲਈ ਪੈਨਸ਼ਨ ਲਾ ਦੇਵੇ ਸਰਕਾਰ, ਕਿਉਂਕਿ ਛੜਿਆਂ ਨੂੰ ਜਾਂ ਕਾਰੋਬਾਰ ਦਿਓ ਤੇ ਜਾਂ ਪੈਨਸ਼ਨ ਦਿਓ। ਕਿਉਂ ਵੀ ਬਾਪੂ?
ਮੈਂ ਤਾਂ ਕਹਿੰਦਾ ਛੜਿਆਂ ਨੂੰ ਛੜਿਆਂ ਨੂੰ ਰੱਖੋ।
ਹਾਂਜੀ ਹਾਂ, ਇਹਦਾ ਹੈ ਛੜਿਆਂ ਤਾਂ ਚਾਹੀਦਾ ਕੁਛ ਨਾ ਕੁਛ ਅਗਲੇ ਨੇ ਆਪਦਾ ਖਰਚਾ ਵੀ ਚਲਾਉਣਾ, ਆਪ ਵੀ ਜਾਣਾ, ਕੋਈ ਦਾਰੂ
ਹਾਂ
ਬੈਰ ਦਾ ਬੈਰ ਦਾ ਬੈਰ ਦਾ ਆਸ਼ਰਮ ਵੀ ਹੈ,
ਵੀ ਪੀਣੀ ਆ, ਕੋਈ ਸੌ ਕੰਮ ਕਰਨਾ ਅਗਲੇ ਨੇ।
ਹਾਂ,
ਜੇ ਛੜਾ ਆਸ਼ਰਮ ਖੋਲ ਦੇਣ ਫੇਰ
ਉਹ ਜਿਉਂਦੇ
ਕਿਉਂ ਬਈ?
ਉਹ ਛੜਿਆਂ ਲਈ ਆਸ਼ਰਮ ਖੋਲ ਦੋ ਤੇ ਉੱਤੇ ਫਿਰ ਲੰਗਰ ਚ ਕੀ ਖਾਓਗੇ?
ਲੰਗਰ ਉਹ ਪੰਜ ਹਜ਼ਾਰ ਮਹੀਨਾ ਆਊਗਾ, ਬੈਠ ਕੇ ਇਕੱਠੇ ਕਰ ਲਿਆ ਕਰਨਗੇ।
ਤੇ ਫਿਰ ਜੇ ਛੜਿਆਂ ਲਈ ਆਸ਼ਰਮ ਖੋਲ ਦੇਵੇ, ਇਹ ਬਾਪੂ ਦੀ ਗੱਲ ਮੈਂ ਕਹਿੰਦੀ ਹਾਂ ਬਹੁਤ ਦੂਰ ਤੱਕ ਜਾਣੀ ਚਾਹੀਦੀ ਆ।
ਪਿੰਡਾਂ ਵਾਲੇ ਵੀ ਸਹੂਲਤ ਮਾੜਾ ਮੋਟਾ ਪਿੰਡ ਵਾਲੇ ਵੀ ਛੱਡਿਆ ਕਰਾਂਗੇ ਰਾਸ਼ਨ।
ਤੇ ਫਿਰ ਬਾਪੂ ਜੇ ਛੜੇ ਜਿਹੜੇ ਉੱਥੇ ਆਸ਼ਰਮ ਬਣਨਾ, ਉਹਨਾਂ ਦੇ ਖਾਣ ਪੀਣ ਦਾ ਕੀ ਰਾਸ਼ਨ ਚਾਹੀਦਾ, ਉਹ ਵੀ ਦੱਸੋ।
ਉਹ ਤਾਂ ਫਿਰ ਆਥਣੇ ਪੈਗ ਨਾ ਆਂਡਾ ਮੁਰਗੀ।
ਤੇ ਇਹ ਤਾਂ ਫਿਰ ਤੁਸੀਂ ਮਤਲਬ ਇਹ ਤਾਂ ਫਿਰ
ਹਾਂ, ਨਹੀਂ ਠੀਕ ਹੈ ਜੀ।
ਉਹ ਪੰਜ ਹਜ਼ਾਰ ਨਾਲ ਕਰ ਲੈਣਗੇ, ਕੋਈ ਕੰਮ ਵੀ ਕਰਨਗੇ।
ਅੱਛਾ, ਕੰਮ ਵੀ ਕਰਨਗੇ।
ਹਾਂ,
ਤੇ ਛੜਿਆਂ ਲਈ ਕਾਰੋਬਾਰ ਕਿਹੜਾ ਹੋਣਾ ਚਾਹੀਦਾ ਸੂਟੇਬਲ, ਦੱਸੋ ਬਾਪੂ।
ਕਾਰੋਬਾਰ ਦਾ ਲੇਬਰ ਮਿਹਨਤੀ ਲੇਬਰ ਹੀ ਕਰ ਸਕਦੇ ਆ ਜੀ ਇਹ ਤਾਂ,
ਛੜੇ ਤਾਂ ਦੇਖੋ ਜੀ ਐਸ਼ ਹੀ ਕਰਨੀ ਚਾਹੀਦੀ ਆ,
ਹੈ,
ਜੇ ਕੋਈ ਪੜ੍ਹਿਆ ਲਿਖਿਆ।
ਛੜੇ ਨੂੰ ਐਸ਼ ਚਾਹੀਦੀ ਆ,
ਦੁਬਾਰਾ ਦੱਸੋ।
ਐਸ਼।
ਹਾਂ, ਐਸੀ ਵੱਧ ਚਾਹੀਦੀ ਹੈ ਇਹਨਾਂ ਨੂੰ।
ਅੱਛਾ ਤੇ ਅੱਛਾ, ਹੁਣ ਆਪਾਂ ਪੁੱਛਦੇ, ਤੁਸੀਂ ਵਿਆਹੇ ਹੋਏ ਹੋ?
ਤੇਰਾ ਕੀ ਹਾਲ ਆ ਬਈ? ਹਾਂ
ਹਾਂਜੀ ਹਾਂ, ਮੈਂ ਵਿਆਹ ਹੈ।
ਅੱਛਾ, ਤੇ ਮੇਰੀ ਗੱਲ ਸੁਣੋ, ਜੇ ਤੁਹਾਨੂੰ ਕਿੰਨੇ ਕੁ ਕਿੱਲੇ ਚਾਹੀਦੇ ਨੇ, ਸਰਕਾਰ ਨੂੰ ਕਿੰਨੇ ਕਿੱਲਿਆਂ ਦੀ ਮੰਗ ਕਰੀਏ ਕਿ ਮੈਂ ਖਸਖਸ ਲਾਉਣੀ ਚਾਹੁੰਦਾ ਬੰਦਾ,
ਖਸਖਸ ਨੂੰ ਕਿੱਲਾ ਹੀ ਮਿਲ ਜੇ ਬਹੁਤ ਆ ਜੀ।
ਕਿੰਨੀ ਕੁ ਲਗਾ ਦੋਗੇ?
ਨਾ ਜੀ, ਇੱਕ ਅਸੀਂ
ਨਹੀਂ ਨਹੀਂ, ਪੰਜ ਹਜ਼ਾਰ ਕਿੱਲੇ, ਪੰਜ
ਹੈਂ?
ਅਸੀਂ ਸਾਡੇ ਅਸੀਂ ਸਾਡੇ ਪਿੰਡ ਅਹ, ਘੱਟੋ ਘੱਟ ਸੱਤਰ ਬੰਦੇ ਖੇਤੀ ਕਰ ਦੇਣਗੇ, ਅਸੀਂ
ਹਜ਼ਾਰ ਕਿੱਲੇ।
ਹਾਂ, ਉਹ
ਸੱਤਰ ਕਿੱਲੇ ਲਾ ਦਿਆਂਗੇ।
ਹਾਂ, ਸੱਤਰ ਕਿੱਲੇ।
ਬੱਲੇ ਬੱਲੇ ਬੱਲੇ, ਮਤਲਬ ਖਸਖਸ ਹੋਣੀ ਚਾਹੀਦੀ ਹੈ।
ਹਾਂਜੀ, ਹੋਣੇ ਚਾਹੀਦੇ ਜ਼ਰੂਰ ਆ।
ਹੋਣੀ ਚਾਹੀਦੀ ਆ, ਨਸ਼ਾ ਬੰਦ ਹੋ ਦੂਜਾ ਸਿੰਥੈਟਿਕ
ਮੈਂ ਕਹਿ ਰਹੀ ਹਾਂ
ਦੂਜਾ ਨਸ਼ਾ ਬੰਦ ਹੋਊ।
ਚਿੱਟਾ ਬੰਦ ਹੋ ਜੂ ਫਿਰ।
ਬਾਪੂ, ਮੈਂ ਬਿਲਕੁਲ, ਹਾਂਜੀ ਦੱਸੋ।
ਸਿੰਥੈਟਿਕ ਨਸ਼ਾ ਜੋ ਵੀ ਆ ਅੱਜ ਕੱਲ੍ਹ ਚਲੋ ਚੱਲਦਾ ਹੈ ਨਾ,
ਜੇ ਫੀਮ ਤੇ ਡੋਡੇ ਵਿਕਣ ਲੱਗ ਜਾਣ, ਉਹ ਦੂਸਰਾ ਨਸ਼ਾ ਖਤਮ ਹੋ ਜੂਗਾ।
ਹੂੰ, ਚਿੱਟਾ ਚਿੱਟਾ ਚੁੱਟਾ ਬੰਦ ਹੋ ਜਾਊਗਾ ਵਧੀਆ, ਜੇ ਖਸਖਸ ਖਾਣਗੇ ਲੋਕ, ਉਹ ਕਿਹੜਾ ਨਸ਼ਾ ਨਾਲੇ ਤਾਕਤ ਵਾਲਾ ਹੈਗਾ।
ਚੱਲਦਾ ਕੰਮ ਤੇ
ਅੱਛਾ ਇੱਕ ਮਿੰਟ, ਤੁਸੀਂ ਮੈਨੂੰ ਦੱਸੋ ਤੁਸੀਂ ਕੰਮ ਕੀ ਕਰਦੇ ਹੋ?
ਮੈਂ ਹਲਵਾਈ ਦਾ ਕੰਮ ਕਰਦਾ ਜੀ।
ਉਹ ਤਾਂ ਦੱਸਦਾ ਪਿਆ, ਸਰੀਰ ਹੀ ਦੱਸ ਰਿਹਾ।
ਹਾਂ ਲਵਾ ਸਰੀਰ ਦਾ ਦਾ
ਅੱਛਾ
ਆਹ ਤੇ ਸਾਡਾ ਟੈਂਪੂ ਖੜਾ ਜੀ, ਅਸੀਂ ਪਿੰਡੋਂ ਹੀ ਆਏ ਆ ਆਪਦੇ।
ਨਾਲੇ ਕੰਮ ਕਰਕੇ ਆਏ ਸੀ।
ਅੱਛਾ, ਟੈਂਪੂ, ਇਹ ਟੈਂਪੂ ਹੈ।
ਇਹਨਾਂ ਨੇ ਹਲਵਾਰੇ ਆ।
ਹਾਂਜੀ,
ਹਾਂ, ਹਲਵਾਰੇ ਆ।
ਅੱਛਾ, ਹੁਣ ਇੱਕ ਗੱਲ ਤੁਹਾਡੇ ਤੋਂ ਪੁੱਛਣੀ ਹੈ ਵੀ ਵਿਆਹੇ ਬੰਦਿਆਂ ਨੂੰ ਪੈਨਸ਼ਨ ਨਹੀਂ ਲਾਉਂਦੀ ਸਰਕਾਰ, ਤੁਹਾਨੂੰ ਲੱਗਣੀ ਚਾਹੀਦੀ?
ਹਾਂਜੀ ਹਾਂਜੀ ਹਾਂਜੀ, ਲੱਗਣੀ ਚਾਹੀਦਾ ਫਿਰ।
ਤੁਸੀਂ ਤਾਂ ਜਵਾਨ ਹੋ ਨਾ, ਤੁਹਾਨੂੰ ਵੀ ਲੱਗਣੀ ਚਾਹੀਦੀ।
ਨਾ ਚਾਹੀਦੀ ਆ।
ਆਹ ਖਰਚਾ ਪਾਣੀ ਤਾਂ ਹੁਣ ਚਲਾਉਣਾ ਹੀ ਆ ਜੀ, ਜਿਹੜਾ ਸਾਈਡ ਮਤਲਬ ਪੰਜ ਦਸ ਹਜ਼ਾਰ ਤਾਂ ਹੋਵੇ ਹੀ।
ਕਿੰਨੀ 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 ਮੰਗ ਕਰਦੇ ਹੋ?
ਉਹਨੇ ਉਹ ਇਹਨਾਂ ਨੇ ਗੱਲ ਸੁਣਾ ਨਾ, ਮੈਂ ਤਾਂ ਸਿਆਪਾ ਭਾਈ ਹੋਰ ਆ।
ਅੱਛਾ, ਕੀ
ਇਹ ਇਹਨਾਂ ਦੇ ਤਾਂ ਬਿਊਟੀ ਪਾਰਲਰ ਵਾਲਾ ਹੀ ਨਹੀਂ ਕੰਮ ਪੰਜ ਹਜ਼ਾਰ ਚ ਲੋਟ ਆਉਣਾ।
ਕਿਹੜਾ ਇਹਨਾਂ ਇਹ ਕਿਹੜੇ
ਜੇ ਦੇ ਵੀ ਦਵੋਗੇ ਇੱਕ ਵਾਰੀ ਗਈਆਂ ਪੰਜ ਛੇ ਹਜ਼ਾਰ ਪੱਕਾ
ਖਰਚਾ ਵਾਲਾ ਕਰਾ ਦਿੰਦੇ ਘਰ ਵਾਲੀ।
ਨਹੀਂ, ਜਨਾਨੀਆਂ ਲਈ ਪੈਨਸ਼ਨ ਲੱਗਣੀ ਚਾਹੀਦੀ ਇਹਨਾਂ ਨੂੰ।
ਆ ਭਾਈ, ਉਹ ਪੰਜ ਹਜ਼ਾਰ ਦੇ ਕੇ ਇੱਕ ਅੱਧੀ ਵਾਰੀ।
ਆਪਾਂ ਖਰਚਾ ਪਾਣੀ ਤਾਂ ਦੇਣਾ ਹੀ ਪੈਣਾ, ਜੇ ਹੁਣ ਘਰੇ ਘਰੇ ਦੇਵਾਂਗੇ ਖਰਚਾ ਹੀ ਫੇਰ ਹੀ ਚੱਲੂ।
ਅੱਛਾ ਖੈਰ, ਆਹ ਲਿਖੋ, ਇਹਨਾਂ ਨਾਲ ਗੱਲ ਕਰਦੇ, ਅੱਗੇ ਆਓ ਜੀ।
ਆ ਜਾ ਆ ਜਾ ਤੂੰ ਵੀ।
ਅੱਛਾ ਵੀ ਤੁਹਾਡਾ ਨਾਮ ਸ਼ੁਭ, ਇੱਕ ਮਿੰਟ, ਤੁਹਾਡਾ ਸ਼ੁਭ ਨਾਮ ਕੀ ਹੈ?
ਮਹਿੰਦਰ ਸਿੰਘ।
ਮਹਿੰਦਰ ਸਿੰਘ ਜੀ, ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ, ਜੇ ਤੁਹਾਨੂੰ ਇੱਕ ਦਿਨ ਲਈ ਸਰਪੰਚ ਬਣਾਤਾ ਜਾਵੇ, ਤੁਸੀਂ ਕੀ ਤਬਦੀਲੀ ਲੈ ਕੇ ਆਉਂਗੇ ਕੈਲੇ ਪਿੰਡ 'ਚ?
ਅਸੀਂ ਆਪਣੀਆਂ ਮੰਗਾਂ ਜਿਹੜੀਆਂ ਰੱਖ- ਅੱਗੇ ਰੱਖਾਂਗੇ ਜੋ।
ਨਹੀਂ, ਤੁਸੀਂ ਸਰਪੰਚ ਹੋ, ਤੁਸੀਂ ਮੰਗਾਂ ਕਿਉਂ ਰੱਖੋਗੇ?
ਹਾਂਜੀ,
ਤੁਸੀਂ ਦੱਸੋ, ਮੈਂ ਇੱਕ ਦਿਨ 'ਚ ਤੁਸੀਂ ਕੀ ਕਰ ਲਓਗੇ ਜੇ ਤੁਹਾਨੂੰ ਸਰਪੰਚ ਬਣਾਤਾ ਜਾਵੇ?
ਜੋ ਚਲੋ ਇਧਰ ਤੁਸੀਂ ਉਹ- ਉਹਨਾਂ ਨਾਲ ਗੱਲ ਕਰੋ, ਸਹੀ ਗੱਲ।
ਇੱਧਰ ਇਹ ਅੰਕਲ ਨੂੰ ਬਣਾਓ ਇਹ ਕਹਿਲਿਆਂ ਦਾ ਜੀ।
ਨਹੀਂ, ਇਹ ਤਾਂ ਜੇ ਕੁਐਸਚਨ
ਨਹੀਂ ਨਹੀਂ, ਪਤਾ ਕੀ, ਹਾਂਜੀ।
ਨਾ ਉਹ ਨਹੀਂ ਇਹ
ਨਹੀਂ ਉਹਨਾਂ ਫਿਰ ਬੋਲੋ ਆਪ ਦੱਸੇ।
ਕੀ ਆ ਕੁਝ ਕਹਿ ਰਹੇ ਨੇ, ਗੱਲ ਸੁਣੋ, ਦੱਸੋ ਕੀ।
ਤੂੰ ਕਹਿੰਦੀ ਜੋ ਵਿੱਚ ਹੋਊਗਾ ਮੈਂ ਕਰੂੰਗਾ,
ਮੈਂ ਤੁਹਾਡੀ ਮੈਂ ਵੀਡੀਓ ਦੇਖਦਾ ਨਾ, ਮੈਂ ਤਾਂ ਵੈਸੇ ਗਿਆ, ਮੈਂ ਕਿਹਾ ਬਹੁਤ ਵੀਡੀਓ ਦੇਖਦਾ ਤੁਹਾਡੀ, ਮੈਂ ਆਹੀ ਪਿੰਡ ਵਾਲੀਆਂ।
ਤੇ ਜੋ ਹੋਊਗਾ ਮੈਂ ਕਰੂੰਗਾ, ਲੋਕਾਂ ਦੀ ਭਲਾਈ ਵਾਸਤੇ ਕਰੂੰਗਾ।
ਹਾਂਜੀ
Thank you so ਮੱਚ. ਅੱਛੀਆਂ ਲੱਗ ਰਹੀਆਂ
ਹਾਂ, ਇਹ ਬਹੁਤ ਵਧੀਆ ਲੱਗਦੇ
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਨਹੀਂ? ਪਿੰਡਾਂ ਨਾਲ ਜੁੜਨ ਨਾਲ ਕਿੰਨਾ ਮਜ਼ਾ ਆਉਂਦਾ ਦੇਖੋ।
ਸਾਰੇ। ਹਾਂ, ਤੁਸੀਂ ਸਾਰੇ ਪਿੰਡਾਂ 'ਚ ਜਾਂਦੇ ਹੋ।
ਨਹੀਂ, ਮਹਿੰਦਰ ਸਿੰਘ ਜੀ ਨੇ ਤਾਂ ਗੱਲ ਦਿਲ ਦੀ ਖੋਲੀ ਨਹੀਂ। ਜੇ ਇਹ ਥੋੜੀ ਮਤਲਬ ਜੇ ਤੁਹਾਨੂੰ ਇੱਕ ਦਿਨ ਦਾ ਸਰਪੰਚ ਬਣਾਤਾ ਜਾਵੇ, ਤੁਸੀਂ ਕੀ ਕਰੋਗੇ?
ਉਹ ਤਾਂ ਉਹ ਤਾਂ ਤਿੰਨ ਘੰਟੇ ਦੀ ਫਿਲਮ ਬਣਾਉਂਦੇ ਆ, ਉਹਦੇ ਪਿੱਛੇ ਆ। ਠੀਕ ਆ, ਕਾਨੂੰਨ ਵਾਲੇ ਕਪੂਰ ਫਸਾ ਲਿਆ ਸਾਡੇ ਚ।
ਅੱਛਾ, ਨਹੀਂ ਨਹੀਂ,
ਛੇ ਮਹੀਨੇ ਕਮ ਸੇ ਕਮ ਦਵੋ ਨਵੇਂ ਬੰਦੇ ਨੂੰ, ਮੈਂ ਕਹਿੰਦਾ ਕੱਢ ਦੂ ਕੀੜੇ।
ਹਾਂ, ਅੱਛਾ, ਤੇ ਤੁਸੀਂ ਇਹ ਸਾਡੇ ਫਾਲੋਅਰ ਵੀ ਨੇ, ਇਹ ਸਾਡੀਆਂ ਵੀਡੀਓਜ਼ ਦੇਖਦੇ ਨੇ, ਤੁਹਾਡੇ ਨਾਲ ਵੀ ਅਸੀਂ ਗੱਲ ਕਰਨਾ ਚਾਹਾਂਗੇ। ਜੇ ਤੁਹਾਨੂੰ ਇੱਕ ਕਿੱਲਾ ਦੇਤਾ ਜਾਵੇ ਖਸਖਸ ਉਗਾਉਣ ਨੂੰ, ਤੇ ਤੁਸੀਂ ਖਸਖਸ ਦੀ ਖੇਤੀ ਕਰਨਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ, ਚਾਹਾਂਗੇ, ਚਾਹੀਦਾ ਜੀ ਉਹਦਾ।
ਉਹਦੇ ਉਹਦੇ ਬੈਨੀਫਿਟ ਤਾਂ ਦੱਸ ਦਿਓ ਲੋਕਾਂ ਨੂੰ।
ਨਹੀਂ ਫਾਇਦਾ ਜੀ, ਉਹਦਾ ਨੁਕਸਾਨ ਨਹੀਂ ਹੈਗਾ। ਦੁਨੀਆ ਮਾਰਦੇ ਨਹੀਂ, ਜਿਵੇਂ ਹੁਣ ਚਿੱਟਾ ਲਾਉਂਦੇ ਲੋਕ ਮਾਰਦੇ ਆ, ਉਹਦਾ ਫਾਇਦਾ ਜੀ, ਉਹ ਕੋਈ ਵੱਧ ਜੂਗਾ, ਕੰਮ ਕਰੂ ਬੰਦਾ ਉਹ ਜਿਹਾ ਜੀ।
ਹਾਂ, ਅੱਛਾ ਅੱਛਾ, ਤੇ ਇਹ ਮੈਂ ਇਹ ਮੈਨੂੰ ਇਹ ਦੱਸੋ, ਛੜੇ ਹੋ ਕਿ ਵਿਆਹੇ ਹੋ?
ਹਾਂਜੀ। ਵਿਆਹੇ ਹੋਏ ਆ ਜੀ।
ਅੱਛਾ, ਵਿਆਹੇ ਹੋ। ਕਦੇ ਆਪਣੀ ਵਾਈਫ ਲਈ ਰੋਟੀ ਪਕਾਈ ਹੈ? ਸੱਚੀ ਦੱਸਣਾ, ਲੋਕਾਂ ਨੂੰ ਪਤਾ ਲੱਗੇ, ਕਦੇ ਤਾਂ ਉਹਦੇ ਲਈ ਬਣਾਈ ਹੋਗੀ।
ਨਹੀਂ ਜੀ, ਇਹ ਰੋਟੀ ਤਾਂ ਬਣਾਈ ਨਹੀਂ ਹੈਗੀ ਜੀ, ਰੋਟੀ ਤਾਂ ਆਪ ਹੀ ਲਾਉਂਦੇ ਆ, ਕਹਿ ਦਿੰਦੇ ਆ, ਕਦੇ ਕਹੀਦਾ ਵੀ ਮੈਂ ਖਾਂਦਾ ਹੀ ਨਹੀਂ, ਬਾਹਰ ਖਾ ਲੂੰਗਾ, ਐਂ ਕਹਿ ਦਈਦਾ।
ਰੋਟੀਆਂ ਸਾਡੀਆਂ ਚੰਗੀਆਂ ਜਨਾਨੀਆਂ ਇਹ ਆਪ ਲਾ ਦਿੰਦੀਆਂ।
ਚਲੋ, ਨਹੀਂ, ਕਦੇ ਤੁਸੀਂ ਆਪਣੀ ਵਾਈਫ ਦੀ ਮਦਦ ਕੀਤੀ
ਹਾਂਜੀ, ਮਦਦ ਫੁੱਲ ਹੀ ਨਾਲ ਹੁੰਦੇ ਜੀ ਉਹਨਾਂ ਦੇ। ਹਾਂ ਹਾਂ ਹਾਂਜੀ ਹਾਂਜੀ।
ਹੈ? ਨਾਲ ਹੀ ਉਹਨੇ, ਕਿਆ ਬਾਤ ਨੇ। ਉਹ ਹਾਊਸ ਵਾਈਫ ਨੇ ਜਾਂ ਕੰਮ ਵੀ ਕਰਦੇ ਆ?
ਕੰਮ ਵੀ ਕਰਦੇ ਆ ਜੀ।
ਫਿਰ ਕਿੰਨੇ ਮਿਹਨਤੀ ਨੇ ਦੇਖੋ।
ਹਾਂਜੀ, ਭੈਣ ਦਾ ਕੰਮ ਕਰਦੇ ਆ ਜੀ, ਜਿਵੇਂ ਹੁਣ ਕਿਤੇ ਜਾਣਾ ਵਾ, ਕੰਮ ਨਾਲ
ਇਹ ਰਾਜੇ ਆ ਪਿੰਡ ਦੇ।
ਤੇ ਕਦੇ ਐ ਹੋਇਆ ਵੀ ਦੋਨੋਂ ਚ ਭਾਂਡੇ ਖੜਕ ਜਾਣ ਤੇ ਬਹੁਤ ਲੜਾਈ,
ਕਰਵਾਉਂਦੇ ਆ ਜੀ। ਹਾਂ ਹਾਂਜੀ ਹਾਂਜੀ, ਬਹੁਤ ਵਾਰ, ਬਹੁਤ ਬਹੁਤ ਵਾਰ ਹੋਇਆ ਜੀ।
ਤੇ ਜਿੱਤਦਾ ਕੌਣ ਹੈ ਫਿਰ?
ਤੂੰ ਇਧਰ ਆ ਓਏ।
ਜਾਂ ਤੇ ਬਸ ਆਪਸ ਵਿੱਚ ਹੀ ਲੜ ਪਏ, ਪੰਦਰਾਂ ਵੀਹ ਮਿੰਟ ਨੂੰ ਸੁਲਾਹ ਹੋ ਜਾਂਦੀ ਆ, ਬਸ ਗੱਲਾਂ ਬਾਤਾਂ ਮਨਾ ਲੈਂਦਾ ਜੀ, ਮੈਂ ਮਨਾ ਲੈਂਦਾ।
ਮਨਾਉਂਦਾ ਕੌਣ ਹੈ? ਵਾਹ ਵਾਹ ਵਾਹ। ਮੈਂ ਇਹੀ ਕਹੂੰ ਕਿ ਇਹਨਾਂ ਵਾਂਗੂ ਆਪਣੀ ਵਾਈਫ ਨੂੰ ਮਨਾ ਲਿਆ ਕਰੋ, ਘਰ ਦੀ ਲక్ష్ਮੀ ਹੁੰਦੀ ਹੈ, ਹਨਾ?
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਸ਼ਾਪਿੰਗ ਸ਼ੂਪਿੰਗ ਕਰਾ ਦਿੰਦੇ ਹੋ ਖੁੱਲੀ?
ਹਾਂਜੀ, ਬਸ ਇੱਕ ਤਾਂ ਜਾਈਦਾ, ਮੈਂ ਖੰਨਾ ਖੁੰਨਾ ਘੁੰਮ ਆਈਦਾ ਬਸ, ਮਾੜਾ ਮੋਟਾ ਕੱਪੜਾ ਲੀੜਾ ਲੈ ਕੇ ਮੁੜ ਆਈਦਾ ਜੀ ਬਸ, ਹੋਰ ਤਾਂ
ਆਪ ਹੀ ਕਰ ਦਿੰਦੀਆਂ, ਥਣਾ ਮੂਹਰੇ ਦਾ ਆ ਜਾਂਦੇ ਆ ਸ਼ੌਪਿੰਗ ਵਾਲੇ।
ਤੇ ਕਈ ਕਈ ਵਾਰ ਇਦਾਂ ਹੋਇਆ, ਮੈਂ ਤਾਂ ਦੋ ਸੂਟ ਲੈਣੇ ਸੀ, ਤੁਸੀਂ ਇੱਕ ਦਵਾਈ ਆ, ਤੂੰ ਤੋਂ ਮੈਂ ਮੈਂ ਹੋ ਗਈ।
ਫਿਲਮ।
ਸੱਚੀ ਦੱਸਣਾ ਹੁਣ, ਦੇਖੋ ਸਾਰੀ ਦੁਨੀਆ ਦੇਖ ਰਹੀ।
ਹਾਂਜੀ, ਐਂ ਤਾਂ ਹੋ ਜਾਂਦੀ ਹੈ ਜੀ, ਕਹਿੰਦੇ ਵੀ ਲੈ ਕੇ ਨਹੀਂ ਦਿੰਦੇ ਕੁਛ, ਕਹੀਦਾ ਵੀ ਹੁਣ ਲੈ ਲਾ ਭਾਈ, ਤੂੰ ਕੀ ਲੈਣਾ ਹੁਣ, ਹੋਰ ਕੀ ਕਰ ਸਕਦੇ ਆ, ਬਸ ਇੰਨਾ ਕੁ ਹੈ ਜੀ।
ਹਾਂ, ਕਿਆ ਬਾਤ ਹੈ। ਦੇਖੋ ਪਿੰਡਾਂ ਦੇ ਵਿੱਚ ਸੱਚੀ ਰੱਬ ਵਾਸਤੇ ਸਾਰੇ ਗੱਲ ਮੂੰਹ ਤੇ ਕਰਦੇ ਜਿਹੜੀ ਵੀ ਕਰਦੇ ਆ।